Ludhiana ਦੇ ਵਿੱਚ ਬੁੱਢੇ ਨਾਲੇ ਦਾ ਮਸਲਾ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਹੈ ਤੇ ਇਸ ਦੀ ਸਫਾਈ ਨੂੰ ਲੈ ਕੇ ਜਿੱਥੇ ਸਮਾਜ ਸੇਵੀ ਚਿੰਤਾ ਦੇ ਵਿੱਚ ਰਹਿੰਦੇ ਨੇ, ਤਾਂ ਉੱਥੇ ਹੀ rajya sabha member ਸੰਤ ਬਲਬੀਰ ਸਿੰਘ sechewal ਵੱਲੋਂ ਸਮੇਂ-ਸਮੇਂ ਤੇ ਇਸ ਨਾਲੇ ਦਾ ਦੌਰਾ ਕੀਤਾ ਜਾਂਦਾ ਹੈ ਤੇ ਇਸ ਦੀ ਸਫਾਈ ਨੂੰ ਲੈ ਕੇ ਉਹਨਾਂ ਵੱਲੋਂ ਵੀ ਆਪਣੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ। ਇਸ ਦੇ ਚਲਦੇ ਹੀ ਸੰਤ ਬਲਬੀਰ ਸਿੰਘ sechewal ਵੱਲੋਂ ਪੰਜਾਬ ਦੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਗਰੇਵਾਲ ਦੇ ਨਾਲ ਮਿਲ ਕੇ ਡੇਅਰੀਆਂ ਦੀ ਵੇਸਟੇਜ ਅਤੇ ਗੋਬਰ ਪਲਾਂਟ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਤੇ ਗੋਬਰ ਦੀ ਵੇਸਟੇਜ ਨੂੰ ਬੁੱਢੇ ਦਰਿਆ ਦੇ ਵਿੱਚ ਨਾ ਸੁੱਟਣ ਨੂੰ ਲੈ ਕੇ ਚਲਾਨ ਤੇ ਵੀ ਸਮੀਖਿਆ ਕੀਤੀ ਗਈ ਤੇ ਡੇਅਰੀ ਮਾਲਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ।
ਤੇ ਅੱਜ ਇਹ ਸਾਡੀ ਦੂਜੀ ਮੀਟਿੰਗ ਹੈਗੀ ਹੈ। ਪਹਿਲੀ ਮੀਟਿੰਗ ਅਸੀਂ ਆਪਾਂ ਅ, ਤਾਜਪੁਰ ਕਰਕੇ ਆਏ ਸੀਗੇ ਤੇ ਜੋ ਸਾਡਾ ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਅ, ਪਾਣੀ ਪੈਂਦਾ ਸੀ, ਅ, ਉਹਦਾ ਅਸੀਂ ਤਕਰੀਬਨ ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ, ਆਪਾਂ ਉਹਦਾ ਹੱਲ ਹੋ ਚੁੱਕਿਆ ਆ। ਤੇ ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਂਦਾ ਜਾਂ ਗੋਹਾ ਆਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਆ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਆ। ਤੇ ਅਸੀਂ ਸਲਾਹ ਕੀਤੀ ਸੀ ਆਪਸ ਅਸੀਂ ਆਪਾਂ ਖੁਦ ਜਿਹੜੇ ਡੇਅਰੀ ਮਾਲਕ ਨੇ, ਜਿਹੜੇ ਡੇਅਰੀ ਆਪਰੇਟਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਦੱਸੀਏ, ਸਮਝਾਈਏ ਉਹਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਉਂ ਸਿੱਧਾ ਪਾਣੀ ਉਹ ਬੁੱਢੇ ਦਰਿਆ ਸਿੱਟ ਰਹੇ ਆ, ਜੋ ਕਿਉਂ ਕਿਉਂ ਨਹੀਂ ਟਰੀਟ ਹੋ ਕੇ ਪਾਣੀ ਉਹ ਅੱਗੇ ਸਾਫ਼ ਹੋ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸੁਨੇਹਾ ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਪ੍ਰੋਬਲਮ ਆ, ਕੀ ਦਿੱਕਤ ਆ, ਸਾਡੇ ਕੋਲੋਂ ਕੀ ਸਹਿਯੋਗ ਚਾਹੁੰਦੇ ਆ ਤੇ ਇਹ ਵੀ ਹੈ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ।
ਇਸ ਮੌਕੇ ਸੰਤ ਬਲਬੀਰ ਸਿੰਘ sechewal ਨੇ ਵੀ ਕਿਹਾ ਕਿ ਉਹ ਲਗਾਤਾਰ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਯਤਨ ਕਰ ਰਹੇ ਨੇ ਤੇ ਡੇਅਰੀ ਦੀ ਵੇਸਟੇਜ ਅਤੇ ਬੁੱਢੇ ਨਾਲੇ ਵਿੱਚ ਪੈ ਰਿਹਾ ਕੈਮੀਕਲ ਯੁਕਤ ਪਾਣੀ ਨੂੰ ਸਾਫ਼ ਕਰਨ ਦਾ ਵੀ ਯਤਨ ਕੀਤਾ ਜਾ ਰਿਹਾ ਹੈ।
ਲਗਾਤਾਰ ਵੈਸੇ ਤਾਂ ਪਿਛਲੀ ਦੋ ਤਰੀਕ ਤੋਂ ਫਰਵਰੀ ਤੋਂ ਲੱਗੇ ਹੋਏ ਆ ਤੇ ਤਕਰੀਬਨ ਜਿਹੜਾ ਹੈਗਾ ਪਿਛਲੇ ਮਹੀਨੇ ਤੋਂ ਬਾਈ ਤਰੀਕ ਤੋਂ ਅਸੀਂ ਰੈਗੂਲਰ ਇੱਥੇ ਇਹ ਬੁੱਢੇ ਦਰਿਆ ਦੇ ਉੱਤੇ ਆਪਣੀ ਵਿਜ਼ਿਟ ਸ਼ੁਰੂ ਕੀਤੀ ਤੇ ਜਿਹਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੁਛ ਇਹਦੇ ਵਿੱਚ ਹਾਸਲ ਵੀ ਹੋਇਆ, ਸਮੱਸਿਆ ਦਾ ਪਤਾ ਲੱਗਾ। ਸਾਡੇ ਛੇਵਾਂ ਪੰਜਵਾਂ ਗੇੜਾ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਅਸੀਂ ਕਹਿੰਦੇ ਕਿ ਇਹੋ ਜਿਹੇ ਮੰਤਰੀ ਜੇ ਸਾਡੇ ਮੁਲਕ ਨੂੰ ਮਿਲ ਜਾਣ ਤੇ ਇਹ ਸਮੱਸਿਆ ਹੱਲ ਹੋ ਜਾਣਗੀਆਂ, ਕਿਉਂਕਿ ਜਿੰਨਾ ਚਿਰ ਅਸੀਂ ਧਰਤੀ ਤੇ ਜਾ ਕੇ ਦੇਖਦੇ ਹੀ ਨਹੀਂ। ਅਸੀਂ ਉਦੋਂ ਨੂੰ ਪੋਲੂਸ਼ਨ ਚੈੱਕ ਕਰਨ ਗਏ ਟਰੀਟਮੈਂਟ ਪਲਾਂਟ, ਉਹਨਾਂ ਨੇ ਸਾਨੂੰ ਲਿਆਣ ਕੇ ਜਾਰ ਵਿੱਚ ਪਾਣੀ ਰੱਖਤਾ। ਕਹਿੰਦੇ ਬਾਬਾ ਜੀ ਇਹ ਕਹਿੰਦੇ ਸੀ ਕਿ ਅੱਧਾ ਕਿ ਪੌਣਾ ਘੰਟਾ ਲੱਗਣਾ, ਇੰਨੇ ਚਿਰ 'ਚ ਕਿੱਦਾਂ ਆ ਗਿਆ? ਕਹਿੰਦੇ ਮੈਂ ਜਾ ਕੇ ਦੇਖਣਾ। ਸੋ ਇਹਨੇ ਟਰੀਟਮੈਂਟ ਪਲਾਂਟ ਦੇਖੇ, ਸਮੱਸਿਆ ਦੇਖੀ, ਉਹਦੇ ਵਿੱਚ ਜਿਹੜਾ ਹੈਗਾ ਦੋ ਸੌ ਬਵੰਜਾ ਐਮ ਐਲ ਡੀ ਟਰੀਟਮੈਂਟ ਪਲਾਂਟ ਆ, ਉਹਦੇ ਵਿੱਚ ਗੋਹਾ ਜਾ ਰਿਹਾ, ਗੋਹੇ ਕਰਕੇ ਉਹ ਮਰ ਰਿਹਾ। ਅੱਗੇ ਉਹ ਉਹਨਾਂ ਦੇ ਉੱਤੇ ਮਰ ਗਿਆ ਸੀ, ਫਿਰ ਉਹ 'ਤੇ ਸੋਲਾਂ ਕਰੋੜ ਲਾਇਆ, ਫਿਰ ਹੁਣ ਉਸੇ ਹਾਲਤ 'ਚ ਆ। ਇਸੇ ਸੰਬੰਧ ਵਿੱਚ ਹੀ ਅੱਜ ਅਸੀਂ ਹੈਬੋਵਾਲ ਆਏ ਹਾਂ, ਕਿਉਂਕਿ ਗੋਹਾ ਹੈਬੋਵਾਲ ਦਾ ਦੋ ਸੌ ਬਵੰਜਾ ਐਮ ਐਲ ਡੀ ਤੇ ਜਾ ਰਿਹਾ। ਦੂਸਰਾ ਜਿਹੜਾ ਸੀਗਾ ਬੁੱਢੇ ਦਰਿਆ 'ਚ ਡਿੱਗ ਰਿਹਾ ਜਾਂ ਜਿਹੜੇ ਅ, ਅ, ਉੱਤਰ ਉਹਦੇ ਵਿੱਚ ਜਿਹੜੇ ਜਮਾਲਪੁਰ ਡਰੇਨ ਦੇ ਵਿੱਚ, ਉਹ ਤਾਜਪੁਰ ਡੈਰੀਆਂ ਸੀ। ਇਹਨਾਂ ਦੀਆਂ ਦੋ ਤਿੰਨ ਸਮੱਸਿਆ ਸੀਗੀਆਂ ਕਿ ਇਹਨਾਂ ਦੇ ਜਿਹੜੇ ਲਿਕੁਇਡ ਵਾਲੇ ਟਰੀਟਮੈਂਟ ਪਲਾਂਟ ਤੇ ਲੱਗ ਗਏ, ਜਿਹੜੇ ਬਾਇਓਗੈਸ ਪਲਾਂਟ ਲੱਗਣੇ ਸੀਗੇ ਅ, ਤਾਜਪੁਰ, ਉਹ ਵੀ ਨਹੀਂ ਲੱਗਾ ਤੇ ਇੱਥੇ ਵੀ ਨਹੀਂ ਲੱਗਾ। ਜਿਹੜਾ ਹੁਣ ਇਹਨਾਂ ਨੇ ਕਾਫੀ ਯਤਨ ਕੀਤੇ, ਮੰਤਰੀ ਸਾਹਿਬ ਨੇ ਕਾ ਅ, ਸਾਰੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ, ਉਹ ਜਿਹੜੇ ਥੋੜੇ ਦਿਨਾਂ 'ਚ ਉਹ ਜਿਹੜੇ ਹੈਗੇ ਬਣਨੇ ਸ਼ੁਰੂ ਹੋ ਜਾਣਗੇ, ਪਰ ਉਹਨੂੰ ਸਾਲ ਲੱਗੂ। ਉਹ ਸਾਲ ਦਾ ਗੋਹਾ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਮੈਨੇਜ ਕਰ ਦਿੱਤਾ, ਉਹਨਾਂ ਨੂੰ ਥਾਂ ਦੇਤੀ ਡੈਰੀਆਂ ਵਾਲਿਆਂ ਨੂੰ। ਅੱਜ ਸਾਰੇ ਅਸੀਂ ਉਹਨਾਂ ਨੇ ਤਾਜਪੁਰ ਡੈਰੀਆਂ ਤੇ ਕਿਸੇ ਨੇ ਕੋਈ ਇਹੋ ਜਿਹਾ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹਾਂ। ਸਾਰੇ ਚੋਕ ਉਹ ਕਹਿੰਦੇ ਆਪਣੀ ਸਮੱਸਿਆ, ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਆ ਉਹਦੇ ਅ, ਅੰਦਰ ਚਾਰ ਦੁਆਰੀ ਦੇ, ਉਹ ਸਾਰਿਆਂ ਨੇ ਪੰਜ ਕੁ ਦਿਨ ਦਾ ਸਮਾਂ ਲਿਆ ਵਾ, ਅ, ਉਹ ਸਾਰੀਆਂ ਹੱਲ ਕਰ ਦੇਣਗੇ।
Jagbani ਟੀਵੀ ਲਈ ludiana ਤੋਂ ਰਾਜੇਸ਼ ਗੌਤਮ ਦੀ ਰਿਪੋਰਟ।